ਹਰਦਿਆਲ ਸਿੰਘ ਝੀਤਾ ਦੀ ਪੁਸਤਕ ਬਾਰੇ ਥੋੜ੍ਹੀ ਜਿਹੀ ਗੱਲ ਕਰਾਂਗਾ। ਹਰਦਿਆਲ ਸਿੰਘ ਝੀਤਾ ਕਾਵਿ ਸੰਗ੍ਰਹਿ ਤੇਰੇ ਬਾਝੋਂ ਦੀ ਸਿਰਜਣ ਪ੍ਰਕ੍ਰਿਆ, ਪਿਆਰਾ ਸਿੰਘ ਕੁੱਦੋਵਾਲ। ਪ੍ਰਸਿੱਧ ਦਾਰਸ਼ਨਿਕ ਕਰੋਂਚੇ ਸਾਹਿਤ ਰਚਨ ਪ੍ਰਕ੍ਰਿਆ ਨੂੰ ਆਪਣੇ ਢੰਗ ਤਰੀਕੇ ਨਾਲ ਇਸ ਤਰ੍ਹਾਂ ਵੇਖਦਾ ਹੈ ਕਿ ਹਰ ਕਵੀ ਆਪਣੀ ਪਹਿਲੀ ਰਚਨਾ ਬਾਅਦ ਹਰ ਨਵੀਂ ਰਚਨਾ ਨੂੰ ਵਿਸਤਾਰਦਾ ਹੈ। ਉਹ ਬੁੱਤ ਭਾੜੇ ਵਾਂਗ ਹੈ, ਉਸ ਨੂੰ ਨਵੀਂ ਧਾਤ ਨਹੀਂ ਵਰਤਦਾ, ਬਲਕਿ ਪਹਿਲੋਂ ਬਣੇ ਬਣਾਤੇ ਬੁੱਤ ਨੂੰ ਕੁਠਾਲੀ ਵਿੱਚ ਸੁੱਟ ਦਿੰਦਾ ਹੈ ਤੇ ਨਵਾਂ ਬੁੱਤ ਰਚਦਾ ਹੈ। ਮੈਨੂੰ ਉਸ ਦੀ ਇਹ ਗੱਲ ਬੜੀ ਸੂਖਮ ਤੇ ਡੂੰਘੀ ਪ੍ਰਤੀਤ ਹੁੰਦੀ ਹੈ, ਕਿਉਂਕਿ ਸਾਹਿਤਕ ਘੇਰੇ ਵਿੱਚ ਰਹਿ ਕੇ ਸਮਾਜਿਕ, ਆਰਥਿਕ, ਰਾਜਨੀਤਿਕ ਤੇ ਧਾਰਮਿਕ ਸਮੱਸਿਆਵਾਂ ਬਾਰੇ ਗੱਲ ਕਰਨੀ, ਸਮਝ ਲਓ ਕਿ ਪੁਰਾਣੀ ਸੋਚ ਵਿੱਚ ਸਮੇਂ ਅਨੁਸਾਰ ਇੱਕ ਨਵਾਂ ਵਿਸਤਾਰ ਹੈ, ਜਿਹੜੀ ਗੱਲ ਹੁਣੇ ਕਹਿ ਕੇ ਗਏ ਨੇ ਤਲਵਿੰਦਰ ਮੰਡ ਹੋਰੀਂ। ਉਹ ਸਾਹਿਤਕ ਵਿਸਤਾਰ ਸੱਚਾ ਵੀ ਹੋਵੇ, ਹਿੰਮਤ ਵੀ ਬਖਸ਼ੇ, ਰਾਹ ਦਸੇਰਾ ਵੀ ਹੋਵੇ ਤੇ ਸੁੰਦਰ ਵੀ। ਸਾਹਿਤ ਸਮਾਜ ਦਾ ਸ਼ੀਸ਼ਾ ਹੁੰਦਾ ਹੈ ਤੇ ਇਸ ਵਿੱਚ ਸਮਾਜ ਦੇ ਚੰਗੇ ਮਾੜੇ ਦੋਨੋਂ ਪੱਖ ਉੱਘੜ ਕੇ ਸਾਹਮਣੇ ਆਉਂਦੇ ਹੈ ਤੇ ਸੁਚੇਤ ਸਾਹਿਤਕਾਰ ਨਿਰਪੱਖ ਹੋ ਕੇ ਸਮਾਜ ਦੇ ਸਾਰੇ ਪੱਖ ਉਜਾਗਰ ਕਰਦਾ ਹੈ। ਸ਼ਾਇਰ ਹਰਦਿਆਲ ਝੀਤਾ ਨੇ ਆਪਣੀ ਪਹਿਲੇ ਕਾਵਿ ਸੰਗ੍ਰਹਿ ਤੇਰੇ ਬਾਝੋਂ ਪ੍ਰਕਾਸ਼ਿਤ ਕਰਵਾਉਣ ਦੀ ਹਿੰਮਤ ਕੀਤੀ ਹੈ ਤੇ ਖੁੱਲ੍ਹੀਆਂ ਕਵਿਤਾਵਾਂ ਇਸ ਪੁਸਤਕ ਦਾ ਸ਼ਿੰਗਾਰ ਹਨ। ਅਜੋਕੇ ਸਮੇਂ ਵਿੱਚ ਬਹੁਤ ਸਾਰੀ ਪੰਜਾਬੀ ਕਵਿਤਾ ਦਾ ਮਾਨਵੀ ਸਰੋਕਾਰਾਂ ਨਾਲ ਕੁਝ ਵੀ ਲੈਣਾ ਦੇਣਾ ਨਹੀਂ ਹੁੰਦਾ, ਪਰ ਹਰਦਿਆਲ ਝੀਤਾ ਕੁਝ ਸਾਲਾਂ ਤੋਂ ਸਮਾਜਿਕ ਸਰੋਕਾਰਾਂ ਬਾਰੇ ਕਵਿਤਾ ਲਿਖਦਾ ਆ ਰਿਹਾ ਹੈ। ਇਸ ਲਈ ਉਸ ਦਾ ਨਾਮ ਜ਼ਿੰਮੇਵਾਰ ਪੰਜਾਬੀ ਸ਼ਾਇਰਾਂ ਵਿੱਚ ਗਿਣਿਆ ਜਾ ਸਕਦਾ ਹੈ। ਉਸ ਨੇ ਸਮਾਜਿਕ, ਧਾਰਮਿਕ ਅਤੇ ਰਾਜਨੀਤਿਕ ਸੰਸਥਾਵਾਂ ਵਿੱਚ ਆ ਰਹੀ ਲਗਾਤਾਰ ਗਿਰਾਵਟ ਬਾਰੇ ਖੁੱਲ੍ਹ ਕੇ ਲਿਖਿਆ ਹੈ। ਚੇਤੇ ਰਹੇ ਕਿ ਸ਼ਾਇਰ ਹਰਦਿਆਲ ਝੀਤਾ ਇੱਕ ਧਾਰਮਿਕ ਇਨਸਾਨ ਹੈ ਤੇ ਉਹਨਾਂ ਦਾ ਪਰਿਵਾਰ ਨਾਮਧਾਰੀ ਸਮਾਜ ਨਾਲ ਤਕਰੀਬਨ ਤਿੰਨ ਪੀੜ੍ਹੀਆਂ ਤੋਂ ਜੁੜਿਆ ਆ ਰਿਹਾ ਹੈ। ਉਹ ਨਾਮਧਾਰੀ ਅਤੇ ਰਾਮਗੜ੍ਹੀਆ ਦੋ ਗੁਰੂ ਘਰਾਂ ਦੀਆਂ ਕਮੇਟੀਆਂ ਦੇ ਮੁੱਖ ਪ੍ਰਬੰਧਕਾਂ ਵਿੱਚੋਂ ਬੜੇ ਬੜੇ ਸਾਲਾਂ ਤੋਂ ਜੁੜਿਆ ਆ ਰਿਹਾ ਹੈ। ਇਸ ਦੇ ਬਾਵਜੂਦ ਵੀ ਉਹ ਧਾਰਮਿਕ ਊਣਤਾਈਆਂ, ਧਾਰਮਿਕ ਪ੍ਰਬੰਧਾਂ ਅਤੇ ਸੰਸਥਾਵਾਂ ਵਿੱਚ ਆਏ ਨਿਗਾਰ ਬਾਰੇ ਲਿਖਦਾ ਹੈ। ਇਹ ਉਸ ਦਾ ਮਾਨਵਤਾ ਪ੍ਰਤੀ ਪ੍ਰੇਮ ਅਤੇ ਇੱਕ ਚੰਗੇ ਨਰੋਏ ਸਮਾਜ ਦੀ ਸਿਰਜਣਾ ਕਰਨ ਵੱਲ ਪੁੱਟਿਆ ਕਦਮ ਹੈ। ਇਸ ਵਿੱਚੋਂ ਉਸ ਦੀ ਇਮਾਨਦਾਰੀ ਝਲਕਦੀ ਹੈ। ਹਰਦਿਆਲ ਝੀਤਾ ਕਵਿਤਾ ਰਚਦਿਆਂ ਚੇਤਨ ਹੋ ਕੇ ਵਿਕਾਊ ਜ਼ਮੀਰਾਂ ਵਾਲੇ ਧਾਰਮਿਕ ਰਹਿਨੁਮਾਵਾਂ ਦੇ ਧਾਰਮਿਕ ਭ੍ਰਿਸ਼ਟਾਚਾਰ ਦੀ ਵੀ ਪੋਲ ਖੋਲ੍ਹਦਾ ਹੈ ਔਰ ਉਹਨਾਂ ਦੀ ਸਖਤ ਸ਼ਬਦਾਂ ਵਿੱਚ ਨਿੰਦਾ ਕਰਦਾ ਹੈ। ਇਹ ਲੋਕ ਆਪਣੇ ਨਿੱਜੀ ਸਵਾਰਥਾਂ ਖਾਤਰ ਧਰਮ ਦਾ ਰਾਹ ਅਪਣਾ ਕੇ ਲੋਕਾਂ ਨੂੰ ਲੁੱਟਦੇ, ਫਿਰਕੂ ਫਸਾਦ ਕਰਵਾਉਂਦੇ, ਧਰਮ ਦਾ ਮੁਖੌਟਾ ਪਾ ਕੇ ਕਈ ਰਾਹਨੁਮਾ ਲੋਕਾਂ ਦੇ ਕੋਮਲ ਮਨਾਂ ਵਿੱਚ ਧਾਰਮਿਕ ਜਨੂੰਨ ਭਰਦੇ ਹਨ। ਮਾਸੂਮ ਲੋਕਾਂ ਦਾ ਬਾਜ਼ਾਰਾਂ, ਚੁਰਸਤਿਆਂ, ਸੜਕਾਂ ਉੱਤੇ ਕਤਲੇਆਮ ਕਰਵਾਉਂਦੇ ਆ। ਧਰਮੀਓ ਹੁਸ਼ਿਆਰ, ਪਰਵਰਦਿਗਾਰ ਜੀਓ, ਨਾਨਕ ਅਤੇ ਅਸੀਂ ਦਸ਼ਮੇਸ਼ ਪਿਤਾ ਜੀ ਨਾਮੀ ਕਵਿਤਾਵਾਂ ਇਸ ਕਿਤਾਬ ਵਿੱਚ ਵਿਚਾਰਨਯੋਗ ਹਨ।
ਹਰਦਿਆਲ ਝੀਤਾ ਦੀ ਕਵਿਤਾ ਨੂੰ ਸਮਝਣ ਲਈ ਉਸ ਦੀ ਪਹਿਲੀ ਕਵਿਤਾ 47 ਦੀ ਵੰਡ ਨੂੰ ਯਾਦ ਕਰਦਿਆਂ ਦਰਦ ਵਿਛੋੜੇ ਦਾ ਪੜ੍ਹਨ ਯੋਗ ਹੈ। ਉਸ ਨੇ ਬਹੁਤ ਹੀ ਦਰਦ ਭਰੇ ਅੰਦਾਜ਼ ਵਿੱਚ ਮਾਸੂਮਾਂ ਦਾ ਕਤਲ, ਔਰਤਾਂ ਦੇ ਬਲਾਤਕਾਰ, ਆਪਣਿਆਂ ਦੀ ਲੁੱਟ ਬਾਰੇ ਵਿਸਤਾਰ ਦਿੱਤਾ। ਕਿਵੇਂ ਇਕੱਠੇ ਰਹਿੰਦੇ, ਹੱਸਦੇ ਵਸਦੇ, ਉੱਠਦੇ ਬਹਿੰਦੇ ਲੋਕ ਦਿਨਾਂ ਵਿੱਚ ਹੀ ਇੱਕ ਦੂਜੇ ਦੇ ਦੁਸ਼ਮਣ ਹੋ ਗਏ। ਇਸ ਵੰਡ ਨੇ ਮਰਦਾਂ, ਔਰਤਾਂ, ਮਾਵਾਂ, ਧੀਆਂ, ਭੈਣਾਂ ਦੀ ਜ਼ਿੰਦਗੀ ਵਿੱਚੋਂ ਖੁਸ਼ੀਆਂ ਖੋਹ ਕੇ ਉਹਨਾਂ ਨੂੰ ਵੱਡਾ ਸੰਤਾਪ ਦਿੱਤਾ। ਇਹ ਦਰਦ ਭਾਵੇਂ ਕਵੀ ਨੇ ਆਪ ਨਹੀਂ ਹੰਢਾਇਆ, ਉਸ ਨੇ ਜੋ ਲੋਕਾਂ ਤੋਂ ਸੁਣਿਆ, ਕਿਤਾਬਾਂ ਵਿੱਚ ਪੜ੍ਹਿਆ ਤੇ ਮਹਿਸੂਸ ਕੀਤਾ, ਤੇ ਉਹ ਸਮਝਦਾ ਹੈ ਕਿ 1947 ਦੀ ਵੰਡ ਨੂੰ ਇੱਕ ਡੂੰਘੀ ਸਿਆਸੀ ਚਾਲ ਨਾਲ ਜੋੜ ਕੇ ਵੇਖਿਆ ਜਾਣਾ ਚਾਹੀਦਾ। ਰਹੇ ਲੱਦੇ ਗੱਡੇ ਰਸਦਾਂ ਦੇ, ਪਰ ਦਾਣਾ ਪਾਣੀ ਮੁੱਕਿਆ ਸੀ, ਜਦ ਇਨਸਾਨਾਂ ਦੀ ਭੀੜ ਵਿੱਚ ਬਣ ਹੈਵਾਨ ਕੋਈ ਲੁਕਿਆ ਸੀ। ਲਾਸ਼ਾਂ ਦੇ ਢੇਰਾਂ ਢੇਰ ਸਨ, ਘੇਰਾ ਪਾਇਆ ਗਿੱਧਾਂ ਕਾਵਾਂ ਨੇ, ਉਸ ਵਕਤ ਕੁਲਹਿਣੇ ਛੱਡ ਦਿੱਤੇ ਬਣਦੇ ਟੁੱਕਰ ਮਾਵਾਂ ਨੇ। ਮਾਂ ਬੋਲੀ ਕਵਿਤਾ ਵਿੱਚ ਉਸਨੇ ਸਾਹਿਤਕ ਅਤੇ ਸੱਭਿਆਚਾਰਕ ਭ੍ਰਿਸ਼ਟਾਚਾਰ ਵਿਰੁੱਧ ਤਿੱਖਾ ਵਿਅੰਗ ਕੱਸਿਆ। ਸਾਡੇ ਨੇਤਾ, ਲੇਖਕ ਅਤੇ ਕਵੀ ਜਨ ਕਿਵੇਂ ਮਾਂ ਬੋਲੀ ਦਿਵਸ ਤੇ ਵੱਡੇ ਭਾਸ਼ਣ, ਲੰਮੇ ਲੇਖ ਤੇ ਹੰਝੂ ਟਪਕਦੀਆਂ ਕਵਿਤਾਵਾਂ ਲਿਖਦੇ ਤੇ ਸੁਣਾਉਂਦੇ ਹਨ। ਪੰਜਾਬੀ ਬਚਾਉਣ, ਪੜ੍ਹਾਉਣ ਤੇ ਪ੍ਰਚਾਰਨ ਵਾਸਤੇ ਵਾਸਤੇ ਪਾਉਂਦੇ ਹਨ, ਪਰ ਖੁਦ ਘਰਾਂ ਵਿੱਚ ਹਿੰਦੀ ਅਤੇ ਅੰਗਰੇਜ਼ੀ ਬੋਲਦੇ, ਪੰਜਾਬੀ ਬੋਲਣ ਪੜ੍ਹਨ ਤੇ ਨੱਕ ਮੂੰਹ ਵੱਟਦੇ। ਉਹਨਾਂ ਦੇ ਬੱਚੇ ਅੰਗਰੇਜ਼ੀ ਸਕੂਲਾਂ ਵਿੱਚ ਪੜ੍ਹਦੇ ਨੇ ਤੇ ਪੰਜਾਬ ਵਿੱਚ ਆਏ ਪ੍ਰਵਾਸੀਆਂ ਦੇ ਬੱਚੇ ਸਰਕਾਰੀ ਪੰਜਾਬੀ ਸਕੂਲਾਂ ਵਿੱਚ ਪੜ੍ਹਦੇ ਨੇ। ਜਿਹੜੇ ਲੋਕ ਪੰਜਾਬੀ ਬਚਾ ਸਕਦੇ ਨੇ, ਉਹਨਾਂ ਨੂੰ ਬਾਹਰਲੇ ਦੇਸ਼ਾਂ ਵਿੱਚ ਭੇਜਿਆ ਜਾ ਰਿਹਾ। ਇਹ ਵੀ ਇਹ ਸਮਝਦੇ ਨੇ ਕਿ ਇੱਕ ਸਾਜ਼ਿਸ਼ ਹੈ। ਮੇਰੇ ਇੱਕ ਦਿਨ ਦੇ ਸ਼ੁਭ ਚਿੰਤਕ ਪਿਆਰਿਓ, ਮੈਂ ਤੁਹਾਡੀ ਮਾਂ ਬੋਲੀ, ਮੈਨੂੰ ਪਤਾ ਤੁਸੀਂ ਅੱਜ ਦੇ ਦਿਨ ਬਹੁਤ ਕਾਵਾਂ ਰੌਲੀ ਪਾਵੋਗੇ, ਢੋਲ ਢਮੱਕਿਆਂ ਨਾਲ ਐਲਾਨਾਂ ਦੇ ਅੰਬਾਰ ਲਗਾਵੋਗੇ, ਤੁਹਾਡੇ ਅਹਿਦਨਾਮਿਆਂ ਦਾ ਉੱਡਦਾ ਧੂੰਆਂ ਉਡਾ ਕੇ ਲੈ ਜਾ ਰਿਹਾ ਹੋਵੇਗਾ ਤੁਹਾਥੋਂ ਦੂਰ, ਵਿਰਸੇ ਤੋਂ ਦੂਰ, ਸੱਭਿਆਚਾਰ ਤੋਂ ਦੂਰ ਤੁਹਾਡੀਆਂ ਨਸਲਾਂ ਨੂੰ। ਅੱਜ ਫੇਸਬੁੱਕ, ਇੰਸਟਾ, ਟਿਕਟਾਕ ਦੇ ਰੀਲਾਂ ਦਾ ਯੁੱਗ ਹੈ ਤੇ ਸਾਹਿਤ ਦਾ ਘੇਰਾ ਜਿੱਥੇ ਇਸ ਦੇ ਨਾਲ ਵਸੀਹ ਹੋਇਆ, ਉੱਥੇ ਸੀਮਤ ਵੀ ਹੋਇਆ। ਜਿੱਥੇ ਚੰਗੇ ਸਾਹਿਤਕਾਰ, ਸ਼ਾਇਰ ਨੂੰ ਗਿਣਤੀ ਦੇ ਲਾਈਕ ਜਾਂ ਕਮੈਂਟ ਮਿਲਦੇ ਆ, ਪਰ ਸੁੰਦਰ ਡੀਪੀ ਵਾਲੀ ਦੀ ਰਚਨਾ ਭਾਵੇਂ ਮਾੜੀ ਵੀ ਹੋਵੇ, ਲਾਈਕਸ ਤੇ ਤਾਰੀਫਾਂ ਦੇ ਢੇਰ ਲੱਗ ਜਾਂਦੇ ਨੇ। ਐਸੇ ਕਵੀ ਨਿਤ ਰੋਜ਼ਾਨਾ ਅਖਬਾਰਾਂ ਵਿੱਚ ਛਪਦੇ ਨੇ। ਸਾਹਿਤ ਦਾ ਪੱਧਰ ਨੀਵਾਂ ਹੋ ਰਿਹਾ ਤੇ ਇਹ ਨੀਵਾਂ ਸਤਰ ਹੀ, ਸਾਹਿਤ ਦਾ ਇਹ ਨੀਵਾਂ ਸਤਰ ਹੀ ਇੱਕ ਨਵਾਂ ਸਾਹਿਤਕ ਮਿਆਰ ਬਣਦਾ ਜਾ ਰਿਹਾ। ਸਾਹਿਤਕ ਭ੍ਰਿਸ਼ਟਾਚਾਰ ਬਾਰੇ ਉਸ ਦੀ ਕਵਿਤਾ ਸ਼ਬਦ ਵਿਚਾਰਨਯੋਗ ਹੈ। ਵਿਰਲਾ ਹੀ ਸ਼ਬਦ ਚੁਣਦਾ, ਬਹੁਤੇ ਵੇਖਦੇ ਸ਼ਕਲਾਂ, ਅਸਾਡੇ ਫੇਸਬੁੱਕੀਆਂ ਨੂੰ ਨਹੀਂ ਅਜੇ ਆਈਆਂ ਅਕਲਾਂ, ਨਹੀਂ ਆਈਆਂ ਅਜੇ ਅਕਲਾਂ। ਉਸਨੇ ਸਮਾਜ ਵਿੱਚ ਪਸਰ ਰਹੀਆਂ ਅਮਾਨਵੀ ਕਦਰਾਂ ਕੀਮਤਾਂ ਨੂੰ ਵੰਗਾਰਿਆ। ਪੰਜਾਬੀ ਡਾਇਸਪੋਰਾ ਵਿੱਚ ਆਏ ਨਵੇਂ ਪੁਰਾਣੇ ਲੋਕਾਂ ਬਾਰੇ ਵੀ ਗੱਲ ਰੱਖੀ ਹੈ। ਨਵੀਆਂ ਬਣ ਰਹੀਆਂ, ਬਾਹਰੋਂ ਚੰਗੀਆਂ ਲੱਗਦੀਆਂ, ਪਰ ਅੰਦਰ ਤੋਂ ਖੋਖਲੀਆਂ ਹੋ ਰਹੀਆਂ ਪਿਰਤਾਂ ਬਾਰੇ ਗਹਿਰਾ ਵਿਅੰਗ ਕੱਸਿਆ।
ਅੱਜ ਦਾ ਭਗਤ ਸਿੰਘ ਨਾਮੀ ਕਵਿਤਾ ਵਿੱਚ ਉਸਨੇ ਇੱਕ ਦਿਨ ਬਸੰਤੀ ਪੱਗਾਂ ਬੰਨ੍ਹ ਕੇ ਫਿਰਦੇ ਅਖੌਤੀ ਭਗਤ ਸਿੰਘਾਂ ਬਾਰੇ ਬਾਖੂਬੀ ਲਿਖਿਆ। ਅੱਜ ਖਾਸ ਤਰ੍ਹਾਂ ਦੀ ਇਹ ਇੱਕ ਪੀੜ੍ਹੀ ਜੋ ਪੈਦਾ ਹੋ ਰਹੀ ਹੈ, ਉਹ ਲਿਖਦਾ ਹੈ ਕਿ ਖੁੱਲ੍ਹੀਆਂ ਜੀਪਾਂ, ਨਸ਼ੇ ਦੇ ਸੂਟੇ ਤੇ ਸਮੈਕਾਂ ਦੇ ਝੂਟੇ, ਸ਼ਰਾਬਾਂ ਦੇ ਜਾਮ ਤੇ ਵਿਦੇਸ਼ਾਂ ਪੜ੍ਹਾਈ ਲਈ ਆਏ ਕਰਦੇ ਨੇ ਹੱਲਾ ਗੁੱਲਾ, ਜਿੰਦਾਬਾਦ ਮੁਰਦਾਬਾਦ। ਟਿਮ ਹੋਰਟਨਾਂ ਤੇ ਮੈਕਡੋਨਲਡਾਂ ਦੇ ਬਾਹਰ ਸੋਸ਼ਲ ਮੀਡੀਆ ਤੇ ਮਾਂ ਭੈਣ ਇੱਕ ਕਰਦੀਆਂ ਸਾਡੀਆਂ ਭਗਤ ਸਿੰਘਣੀਆਂ ਵੀ ਕਿਸੇ ਤੋਂ ਘੱਟ ਨਹੀਂ। ਹਰਦਿਆਲ ਨੇ ਲੰਮਾ ਅਰਸਾ ਪ੍ਰਵਾਸ ਵਿੱਚ ਇਕੱਲਤਾ ਭੋਗੀ ਹੈ। ਪੜ੍ਹਾਈ ਤੋਂ ਬਾਅਦ ਬਹੁਤੇ ਪੰਜਾਬੀਆਂ ਵਾਂਗ ਉਸਨੇ ਵੀ ਪਰਦੇਸ ਵੱਲ ਰੁਖ ਕਰ ਲਿਆ। ਵੱਡਾ ਮੁਲਕ, ਵੱਧ ਕਮਾਈ, ਵਧੀਆ ਜੀਵਨ ਦੇ ਸੁਪਨੇ ਉਸ ਨੂੰ ਦੁਬਈ ਦਾ ਚੰਗਾ ਚੋਖਾ ਕਾਰੋਬਾਰ ਛੁਡਵਾ ਕੇ ਕੈਨੇਡਾ ਲੈ ਆਇਆ। ਦੁਬਈ ਤੋਂ ਜਦੋਂ ਜੀ ਕੀਤਾ ਪਿੰਡ ਆ ਜਾ ਸਕਦਾ ਸੀ, ਪਰ ਕੈਨੇਡਾ ਦੀ ਰੰਗੀਨ, ਸੁੰਦਰ, ਠੰਡੀ ਤੇ ਰੌਚਕ ਧਰਤੀ ਨੇ ਮੁੜ ਉਸ ਨੂੰ ਭਾਰਤ ਵੱਲ ਫੇਰਾ ਨਾ ਮਾਰਨ ਦਿੱਤਾ। ਉਸ ਨੇ ਪੱਕੀ ਪੈਰੀਂ ਹੋਣ ਲਈ ਸਾਲਾਂ ਬੱਧੀ ਸੰਘਰਸ਼ ਕੀਤਾ। ਅਖੀਰ 18 ਸਾਲਾਂ ਬਾਅਦ ਸੁਣੀ ਗਈ। ਉਹਨਾਂ ਦਾ ਆਪਣੀ ਪਤਨੀ ਕਮਲਜੀਤ ਕੌਰ ਨਾਲ ਮੇਲ ਹੋਇਆ। ਮੁੰਡੇ ਅਮਰੀਕਾ ਵਿਆਹੇ ਗਏ ਤੇ ਹਰਦਿਆਲ ਦਾ ਮਹੂਰਤ ਖੁੱਲ੍ਹਿਆ। ਕੋਵਿਡ ਮਹਾਂਮਾਰੀ ਦੇ ਦੌਰਾਨ ਉਹ ਕੋਵਿਡ ਦਾ ਸ਼ਿਕਾਰ ਹੋਇਆ। ਉਸ ਨੂੰ 6 ਮਹੀਨੇ ਹਸਪਤਾਲ ਵਿੱਚ ICU ਦੇ ਅਤੇ ਰੀਹੈਬ ਸੈਂਟਰ ਵਿੱਚ ਗੁਜ਼ਾਰਨੇ ਪਏ। ਉਹ ਕਿਸੇ ਨੂੰ ਮਿਲ ਨਹੀਂ ਸਕਦਾ ਸੀ। ਉਹ ਦਿਨ ਉਸ ਦੇ ਪਰਿਵਾਰ ਲਈ ਤੇ ਖਾਸ ਤੌਰ ਤੇ ਬਹੁਤ ਕਠਿਨਾਈ ਭਰਪੂਰ ਸਨ। ਪਹਿਲੇ ਕੁਝ ਮਹੀਨੇ ਤਾਂ ਜੀਵਨ ਦੀ ਉਮੀਦ ਦੇ ਪੰਛੀ ਵੀ ਉੱਡਣ ਉੱਡਣ ਕਰਦੇ ਰਹੇ, ਪਰ ਉਸ ਦੇ ਸਮੁੱਚੇ ਪਰਿਵਾਰ ਤੇ ਖਾਸ ਤੌਰ ਤੇ ਉਸ ਦੇ ਛੋਟੇ ਭਰਾ ਸੁਖਵਿੰਦਰ ਝੀਤਾ ਨੇ ਉਸ ਦੀ ਦਿਨ ਰਾਤ ਸੇਵਾ ਕੀਤੀ। ਡਾਕਟਰਾਂ ਦੀ ਹਿੰਮਤ, ਦੋਸਤਾਂ ਦੀਆਂ ਦੁਆਵਾਂ ਤੇ ਹਰਦਿਆਲ ਦੇ ਅੰਦਰੋਂ ਉੱਠੀ ਜੀਣ ਦੀ ਤਾਕਤ ਰੰਗ ਲੈ ਕੇ ਆਏ। ਉਹ 9 ਬਰ 9 ਹੋ ਕੇ ਫਿਰ ਆਪਣੇ ਅਤੇ ਸਮਾਜਿਕ ਕਾਰਜਾਂ ਵਿੱਚ ਜੁਟ ਗਿਆ ਹੈ। ਹੁਣ ਉਹ ਜੀਵਨ ਨੂੰ ਇੱਕ ਨਵੇਂ ਦ੍ਰਿਸ਼ਟੀਕੋਣ ਤੋਂ ਦੇਖ ਰਿਹਾ ਹੈ। ਜੁਦਾਈ ਦੇ ਦਿਨਾਂ ਦੀ ਮਨੋਅਵਸਥਾ ਦਰਸਾਉਂਦੀ ਇੱਕ ਛੋਟੀ ਨਜ਼ਮ ਬੜੀ ਹਿਰਦੇ ਵੇਦਕ ਹੈ। ਬਿਰਹਾ ਵਿੱਚ ਬਲਦਾ ਦਿਲ, ਨਾਉਮੀਦੀ ਵਿੱਚ ਉਮੀਦ ਦੀ ਆਖਰੀ ਆਸ ਇਸ ਤਰ੍ਹਾਂ ਬਿਆਨ ਕਰਦਾ ਹੈ। ਉਹ ਲੋਚਦਾ ਰੂਹਾਂ ਦੇ ਹੀ ਮੇਲੇ ਹੋ ਜਾਵਣ, ਜਿਸਮ ਤਾਂ ਬੁੱਢੇ ਹੋ ਗਏ ਨੇ ਹੁਣ। ਹਰਦਿਆਲ ਝੀਤਾ ਨੇ ਮਾਨਵੀ ਮੈਂ ਮੇਰੀ, ਤਮਾ, ਲਾਲਚ, ਖੁਦਗਰਜ਼ੀ, ਖੁਸ਼ੀ ਗਮੀ, ਹੱਸਣ ਰੋਣ, ਟੁੱਟਦੇ ਬਣਦੇ ਰਿਸ਼ਤਿਆਂ, ਮਾਂ ਦੀ ਮਮਤਾ, ਪਿਆਰ, ਨਿੱਘ, ਆਸ ਨਿਰਾਸ ਅਤੇ ਪਿਆਰ ਮੁਹੱਬਤ ਬਾਰੇ ਆਪਣੀਆਂ ਕਵਿਤਾਵਾਂ ਰਾਹੀਂ ਮਨ ਦੇ ਵਲਵਲੇ ਪਾਠਕ ਸਾਹਮਣੇ ਰੱਖੇ ਹਨ। ਜਿੱਥੇ ਉਸ ਦੀਆਂ ਲੰਮੀਆਂ ਕਵਿਤਾਵਾਂ ਵਿਚਾਰਾਂ ਦਾ ਨਿਰੰਤਰ ਵਿਸਤਾਰ ਹਨ, ਉੱਥੇ ਹੀ ਉਸ ਦੀਆਂ ਨਿੱਕੀਆਂ ਕਵਿਤਾਵਾਂ ਤਿੱਖੀਆਂ ਵੀ ਹਨ ਅਤੇ ਮਨ ਨੂੰ ਟੁੰਬ ਜਾਂਦੀਆਂ ਹਨ, ਪਾਠਕ ਨੂੰ ਸੋਚਣ ਲਈ ਮਜਬੂਰ ਕਰਦੀਆਂ।